22 ਅਕਤੂਬਰ ਜੀ, ਦਿਨ ਹੈਗਾ ਬੁੱਧਵਾਰ, 2025। ਸ਼ਹਿਰ ਹੈਗਾ ਇਹ ਪੁਰੀ ਤੇ ਸਟੇਟ ਹੈਗੀ ਆ ਉੜੀਸਾ। ਤੇ ਆਪਾਂ ਭਾਈ ਜਿਹੜਾ ਆਪਣਾ ਪਿਛਲਾ ਬਲੌਗ ਆ, ਪਿਛਲੀ ਵੀਡੀਓ ਥੋੜ੍ਹਾ ਜਿਹਾ ਬਸ ਇੱਥੇ ਹੀ ਸਮਾਪਤ ਕੀਤੀ ਸੀਗੀ ਤੇ ਨਾਲ ਦੀ ਨਾਲ ਹੀ ਜਿਹੜਾ ਅਗਲਾ ਬਲੌਗ 22 ਤਰੀਕ ਵਾਲਾ ਸ਼ੁਰੂ ਕਰ ਲਿਆ ਭਾਈ। ਸਮਾਂ ਜਿਹੜਾ ਸਵੇਰ ਦੇ 4 ਵਜੇ ਹੋਇਆ ਤੇ ਆਪਾਂ ਗੁਰਦੁਆਰਾ ਸਾਹਿਬ ਤੋਂ 1 ਕਿਲੋਮੀਟਰ ਪਿੱਛੇ ਆ ਗੁਰਦੁਆਰਾ ਆਰਤੀ ਸਾਹਿਬ, ਠੀਕ ਹੈ ਜੀ। ਤੇ ਅੱਜ ਦਾ ਜਿਹੜਾ ਆਪਣਾ ਭਾਈ ਸਫ਼ਰ ਰਹੂਗਾ ਇਹ, ਤੇ ਆਪਾਂ ਗੁਰਦੁਆਰਾ ਸਾਹਿਬ ਜਾਵਾਂਗੇ, ਦਰਸ਼ਨ ਕਰਾਂਗੇ ਤੇ ਤੁਹਾਨੂੰ ਵੀ ਕਰਾਵਾਂਗੇ। ਤੇ ਇਸ ਤੋਂ ਬਾਅਦ ਫਿਰ ਆਪਾਂ ਮੰਦਿਰ 'ਚ ਵੀ ਜਾਵਾਂਗੇ। ਹੋ ਸਕਦਾ ਪਹਿਲਾਂ ਮੰਦਿਰ 'ਚ ਵਗ ਜਾਈਏ, ਬਾਅਦ 'ਚ ਗੁਰਦੁਆਰਾ ਸਾਹਿਬ 'ਚ ਜਾਈਏ। ਤੇ ਇਸ ਤੋਂ ਬਾਅਦ ਫਿਰ ਆਪਾਂ ਜਿਵੇਂ ਆਪਣੇ ਕੋਲੇ ਟਾਈਮ ਦਾ ਹਿਸਾਬ ਕਿਤਾਬ ਹੋਇਆ ਹਨਾ ਜੀ, ਤੇ ਫਿਰ ਰੇਲ ਗੱਡੀ ਫੜ ਕੇ ਆਪਾਂ ਸਿੱਧਾ ਚੇਨਈ ਵੱਲ ਜਾਵਾਂਗੇ। ਤੇ ਉੱਥੋਂ ਆਪਾਂ ਸਾਈਕਲ ਚੱਕਣੇ ਆਪਣੇ, ਤੇ ਜਿਹੜਾ ਸਾਈਕਲ ਫਿਰ ਆਪਾਂ ਸਫ਼ਰ ਸ਼ੁਰੂ ਕਰਾਂਗੇ। ਤੇ ਇਹ ਭਾਈ 4 ਵਜੇ ਦੀ ਸ਼ਹਿਰ ਪੁਰੀ ਦੀ ਸਵੇਰ। ਆਪਾਂ ਇਦਾਂ ਦੀ ਜਗ੍ਹਾ ਤੇ ਬੈਠੇ ਜੀ, ਜਿਹੜੀ ਆ ਫਿਰਨੀ ਜਾਂਦੀ ਹੈ ਨਾ, ਸ਼ਹਿਰ ਦੀ ਫਿਰਨੀ ਹੈ ਇਹ, ਜਿੱਥੇ ਆਪਾਂ ਬੈਠੇ ਆ ਸੜਕ ਜਾਂਦੀ ਹੈ, ਫਿਰਨੀ ਹੈਗੀ। ਤੇ ਫਿਰਨੀ ਦੇ ਨਾਲ ਆਪਾਂ ਇਧਰਲੇ ਪਾਸੇ ਆਪਣੇ ਸੱਜੇ ਹੱਥ ਸਮੁੰਦਰ ਹੈਗਾ। ਤੇ ਆਪਾਂ ਐਸੇ ਲੋਟ ਹੀ ਗੁਰਦੁਆਰਾ ਸਾਹਿਬ ਜਾਣਾ। ਗੁਰਦੁਆਰਾ ਸਾਹਿਬ ਵੀ ਜਿਹੜਾ ਸਮੁੰਦਰ ਦੇ ਬਿਲਕੁਲ ਨਾਲ ਨਾਲ ਹੀ ਰਹਿ ਜਾਂਦਾ ਭਾਈ। ਤੇ ਇਹ ਸ਼ਹਿਰ ਇੱਧਰ ਜਦੋਂ ਥੋੜ੍ਹਾ ਜਿਹਾ ਦਿਨ ਚੜ੍ਹ ਜਾਣ ਦਿਓ ਜੀ, ਫਿਰ ਆਪਾਂ ਤੁਹਾਨੂੰ ਸਮੁੰਦਰ ਵੀ ਦਿਖਾਵਾਂਗੇ। ਪਹਿਲਾਂ ਤਾਂ ਪਿੱਛੇ ਅੰਡਮਾਨ 'ਚ ਵੀ ਸਮੁੰਦਰ ਵੈਸੇ ਬਹੁਤ ਦਿਖਾਤਾ, ਤੇ ਇੱਥੇ ਵੀ ਭਾਈ ਦਿਖਾਵਾਂਗੇ। ਇਹ ਸ਼ਹਿਰ ਵੀ ਨਾਲ ਆ, ਸਾਹਮਣੇ ਜਿਹੜੀਆਂ ਛੱਲਾਂ ਕਹਿ ਦਿੰਦੇ ਆਪਾਂ, ਲਹਿਰਾਂ ਕਹਿ ਦਿੰਦੇ ਆ ਸਮੁੰਦਰ ਦੀਆਂ ਨਾ, ਉਹ ਦਿਖੀ ਜਾਂਦੀਆਂ, ਪਰ ਇੱਧਰ ਹਨੇਰਾ ਗਾ, ਹੁਣ ਨਹੀਂ ਦਿਖਦਾ। ਤੇ ਦਿਨ ਚੜ੍ਹ ਜਾਣ ਦਿਓ ਜੀ। ਤੇ ਹੁਣ ਆਪਾਂ ਕੇਰਾਂ ਗੁਰਦੁਆਰਾ ਸਾਹਿਬ ਪਹੁੰਚਦੇ ਆਂ ਭਾਈ। ਚਾਹ ਦੀ ਘੁੱਟ ਕੇਰਾਂ ਤਾਂ ਇੱਥੋਂ ਰਾਹ ਚੋਂ ਪੀ ਲਈ, ਬਸ ਖੜ੍ਹਦੇ ਖੜਾਉਂਦੇ ਆਉਣੇ ਆ ਜੀ, ਵਿੱਚ ਦੀ ਵੀਡੀਓ ਕੱਟ ਵੱਢ ਕਰਨ ਲੱਗ ਜਾਂਦੇ ਆਗੇ। ਤੇ ਕਰਦੇ ਕਰਾਉਂਦੇ 12 ਵਜੇ ਦੇ ਆਪਾਂ ਜਿਹੜਾ ਕੱਲ੍ਹ 12 ਵਜੇ ਦੇ ਜਿਹੜਾ ਆਪਾਂ ਬਾਈ ਇੱਥੋਂ ਰੇਲ ਗੱਡੀ ਤੋਂ ਉਤਰੇ ਹੋਏ ਆਂਗੇ। ਤੇ ਹੁਣ ਸਮਾਂ ਜਿਹੜਾ 4 ਵੱਜ ਗਿਆ, 5 ਕਿਲੋਮੀਟਰ ਆਉਂਦੇ ਆਉਂਦਿਆਂ ਨੂੰ, ਕਦੇ ਉੱਥੇ ਬਹਿ ਗਏ, ਕਦੇ ਉੱਥੇ ਖੜ੍ਹ ਗਏ, ਕਦੇ ਗੱਲਾਂ ਬਾਤਾਂ ਲੱਗ ਗਏ, ਬਸ ਐਂ ਕਰਦੇ ਕਰਾਉਂਦਿਆਂ ਨੂੰ 4 ਵੱਜ ਗਏ ਆ। ਤੇ ਬਣੇ ਰਹੋ ਤੁਸੀਂ ਵੀਡੀਓ ਦੇ ਨਾਲ। ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਸਤਿ ਸ੍ਰੀ ਅਕਾਲ ਜੀ। ਸ਼ਹਿਰ ਦੇ ਵਿੱਚ ਜੀ ਸਾਫ਼ ਸਫਾਈ ਬਹੁਤ ਆ ਗਈ ਤੇ ਇਧਰਲੇ ਪਾਸੇ ਸਫਾਈ ਕਰਨ ਵਾਲੇ ਕਰਮਚਾਰੀ ਬੈਠੇ ਆ ਭਾਈ। ਤੇ ਦੱਸ ਦਈਏ ਹਨਾ, ਆਹ ਟਰੈਕਟਰ ਖੜ੍ਹੇ ਆ ਤੇ ਟਰਾਲੀ, ਟਰੈਕਟਰ ਟਰਾਲੀ ਆਥਣੇ ਨਾ 6 ਵਜੇ ਲੱਗ ਜਾਂਦੇ ਆ ਸਫਾਈ ਕਰਨ। ਤੇ ਆ ਸਵੇਰ ਦੇ ਹੁਣ ਦੇਖ ਲਓ ਵੀ 4 ਵਜੇ ਪਏ ਆ ਭਾਈ। ਸ਼ਹਿਰ ਦੀ ਜਿਹੜੀ ਸਾਰੀ ਸਫਾਈ ਕਰਦੇ ਤੁਰੇ ਜਾਂਦੇ ਆ, ਤਾਂ ਕਰਕੇ ਭਾਈ ਸ਼ਹਿਰ ਦੇ ਵਿੱਚ ਪੂਰੀ ਸਫਾਈ ਹੈਗੀ। ਆਹ ਦੇਖ ਲਓ ਪੂਰੀ ਆਲਾ ਦੁਆਲਾ ਦੇਖੋ ਤੁਸੀਂ, ਹੈ ਕੋਈ ਕਾਗਜ਼? ਬਿਲਕੁਲ ਨਹੀਂ ਹੈਗਾ ਜੀ, ਕੁਛ ਨਹੀਂ ਤੁਹਾਨੂੰ ਮਿਲੂਗਾ ਸੜਕਾਂ ਤੇ।
ਬੀਚ ਨੂੰ ਆਹ ਰਾਹ ਜਾਂਦਾ ਹੈਗਾ ਜੀ, ਆਹ ਬਣਿਆ ਹੋਇਆ ਹੈਗਾ। ਤੇ ਦੇਖ ਲਓ 4 ਵਜੇ ਵੀ ਜਿਹੜੇ ਲੋਕ ਤੁਰੇ ਫਿਰਦੇ ਆ ਭਾਈ, ਫੋਟੋਆਂ ਫਾਟੋਆਂ ਖਿੱਚੀ ਜਾਂਦੇ ਆ ਤੇ ਬੜਾ ਸੋਹਣਾ ਗਾ ਇੱਥੇ ਕੰਮ, ਗੱਲਬਾਤ ਪੂਰੀ ਵਧੀਆ ਗੀ ਇਸ ਬੀਚ ਦੀ। ਤੇ ਆਪਾਂ ਦਿਨੇ ਨਾ ਟਾਈਮ ਲੱਗਿਆ ਤੇ ਇੱਥੇ ਜ਼ਰੂਰ ਆਵਾਂਗੇ, ਗੇੜਾ ਜ਼ਰੂਰ ਦੇ ਕੇ ਜਾਵਾਂਗੇ। ਕੀ ਗੱਲਾਂ ਬਾਤਾਂ ਨੇ। ਪਹੁੰਚ ਗਏ ਆ ਜੀ ਗੁਰਦੁਆਰਾ ਸਾਹਿਬ ਸ਼੍ਰੀ ਆਰਤੀ ਸਾਹਿਬ ਪੁਰੀ, ਯਾਦਗਾਰ ਅਸਥਾਨ ਉਡੀਸਾ। ਪਰ ਹਜੇ ਗੇਟ ਆ ਜਿਹੜਾ ਭਾਈ ਗੁਰਦੁਆਰਾ ਸਾਹਿਬ ਦਾ ਬੰਦ ਪਿਆ ਗਾ। ਤੇ ਇਧਰਲੇ ਪਾਸੇ ਨੀਸ਼ੂ, ਸੰਦੀਪ ਤੇ ਹਰਪਾਲ ਤੇ ਆਪਾਂ ਬਾਈ ਇੱਥੇ ਖੜੇ ਆਂਗੇ, ਉਡੀਕਦੇ ਆ ਜੀ ਕਦੋਂ ਕੁ ਗੇਟ ਖੁੱਲੂਗਾ ਗੁਰਦੁਆਰਾ ਸਾਹਿਬ ਦਾ। ਗੇਟ ਖੁੱਲ ਚੁੱਕਿਆ ਜੀ, ਚੱਲਦੇ ਹਾਂ ਆਪਾਂ ਅੰਦਰ ਗੁਰਦੁਆਰਾ ਸਾਹਿਬ ਦੇ। ਇਧਰਲੇ ਪਾਸੇ ਗੁਰਦੁਆਰਾ ਸਾਹਿਬ ਦੇ ਭਾਈ ਥੱਲੇ ਵਾਲੇ ਪਾਸੇ ਸਰਾਵਾਂ ਬਣੀਆਂ ਹੋਈਆਂ, ਜਿੱਥੇ ਕਮਰਾ ਮਿਲ ਜਾਂਦਾ ਗਾ, ਲਗਭਗ 800 ਰੁਪਏ ਦਾ ਕਮਰਾ ਮਿਲ ਜਾਂਦਾ ਗਾ ਰਹਿਣ ਵਾਸਤੇ। ਤੇ ਉੱਪਰ ਹਾਲ ਵੀ ਬਣਿਆ ਹੋਇਆ ਗਾ ਤੇ ਉੱਥੇ ਬੰਦਾ ਮੁਫਤ ਵੀ ਰਹਿ ਸਕਦਾ, ਸੰਗਤ ਮੁਫਤ ਵੀ ਰਹਿ ਸਕਦੀ ਆ। ਤੇ ਸਾਰਿਆਂ ਨਾਲੋਂ ਪਹਿਲਾਂ ਆਪਾਂ ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰਿਆਈਏ ਜੀ, ਤੇ ਫਿਰ ਇਹ ਗੁਰਦੁਆਰਾ ਸਾਹਿਬ ਕਿੱਦਾਂ ਬਣਿਆ ਹਨਾ ਤੇ ਕੀ ਗੱਲਾਂ ਬਾਤਾਂ ਨੇ, ਤੇ ਉਹ ਸਾਰੀਆਂ ਤੁਹਾਡੇ ਨਾਲ ਫਿਰ ਆਪਾਂ ਸਾਂਝੀਆਂ ਕਰਾਂਗੇ। ਇਧਰਲੇ ਪਾਸੇ ਵੀ ਆਹ ਜੀ ਜਿਹੜੇ ਇਹ ਕਮਰੇ ਬਣੇ ਹੋਏ ਹੈਗੇ ਐਸ ਰੋਟੀ, ਤੇ ਉੱਪਰ ਦਰਬਾਰ ਸਾਹਿਬ ਵੀ ਉੱਪਰ ਹੀ ਹੈ ਤੇ ਲੰਗਰ ਹਾਲ ਵੀ ਭਾਈ ਜਿਹੜਾ ਉੱਪਰ ਹੀ ਰਹਿ ਜਾਂਦਾ ਲੰਗਰ ਜਿਹਾ। ਆ ਸਾਹਮਣੇ ਆ ਗਿਆ ਲੰਗਰ ਹਾਲ ਜੀ, ਤੇ ਇਹ 1 ਵਜੇ ਜਿਹੜਾ ਲੰਗਰ ਚੱਲਦਾ ਇੱਥੇ, 1 ਵਜੇ ਤੋਂ ਲੈ ਕੇ 2 ਵਜੇ ਤੱਕ। ਇਸ ਤੋਂ ਉੱਪਰ ਦਰਬਾਰ ਸਾਹਿਬ।
ਸੰਤ ਜਨਾ ਮਿਲ ਹਰਿ ਜਸ ਗਾਇਓ, ਸੰਤ ਜਨਾ ਮਿਲ ਹਰਿ ਜਸ ਗਾਇਓ, ਕੋਟ ਜਨਮ ਕੇ ਦੁਖ ਜਾਇਓ। ਜੋ ਚਾਹਤ ਸੋਈ ਮਨ ਪਾਇਓ, ਕਰ ਕਿਰਪਾ ਹਰਿ ਨਾਮ ਜੀਵਾਇਓ। ਸਰਬ ਸੁਖ ਹਰਿ ਨਾਮ ਵਡਾਈ, ਗੁਰ ਪ੍ਰਸਾਦ ਨਾਨਕ ਮਤ ਪਾਈ। ਸਰਬ ਸੁਖ ਹਰਿ ਨਾਮ ਵਡਾਈ, ਗੁਰ ਪ੍ਰਸਾਦ ਨਾਨਕ ਮਤ ਪਾਈ।
ਸੰਤ ਜਨਾ ਮਿਲ ਹਰਿ ਜਸ ਗਾਇਓ, ਕੋਟ ਜਨਮ ਕੇ ਦੂਖ ਗਵਾਇਓ।
ਹੁਣ ਆਪਾਂ ਗੱਲ ਕਰਦੇ ਹਾਂ ਜੀ ਇਹ ਗੁਰਦੁਆਰਾ ਸਾਹਿਬ ਭਾਈ ਕਿੱਦਾਂ ਬਣਿਆ। ਗੁਰਦੁਆਰਾ ਸ਼੍ਰੀ ਆਰਤੀ ਸਾਹਿਬ ਪੁਰੀ, ਯਾਦਗਾਰ ਅਸਥਾਨ, ਉਡੀਸਾ। ਇਹ ਭਾਈ ਥੱਲੇ ਜਿਹੜਾ ਲਿਖਿਆ ਹੋਇਆ ਨਾ ਯਾਦਗਾਰ ਅਸਥਾਨ, ਤੇ ਤੁਹਾਨੂੰ ਦੱਸ ਦਈਏ ਵੀ ਇਹ ਇਤਿਹਾਸਿਕ ਸਥਾਨ ਨਹੀਂ ਹੈਗਾ, ਇਹ ਯਾਦਗਾਰੀ ਦੇ ਤੌਰ ਤੇ ਬਣਾਇਆ ਗਿਆ ਹੋਇਆਗਾ। ਯਾਦਗਾਰ ਅਸਥਾਨ ਇਹਨਾਂ ਨੇ ਥੱਲੇ ਲਿਖਿਆ ਵੀ ਹੋਇਆਗਾ। 1999 ਦੇ ਵਿੱਚ ਜੀ ਇੱਕ ਇੱਥੇ ਸੁਨਾਮੀ ਆਉਂਦੀ ਹੈਗੀ ਸਮੁੰਦਰ ਦੇ ਵਿੱਚ, ਬਹੁਤ ਹੀ ਭਿਆਨਕ, ਜਿਹਦੀ ਇੱਥੇ ਬਹੁਤ ਹੀ ਤਬਾਹੀ ਹੁੰਦੀ ਆ ਲੋਕਾਂ ਦੇ ਵਿੱਚ। ਤੇ ਫਿਰ ਕੀ ਹੁੰਦਾਗਾ, ਪੰਜਾਬ ਤੋਂ ਨਾ ਜੀ 50 ਟਰੱਕ, ਪੰਜਾਬ ਤੋਂ 50 ਟਰੱਕ ਜਿਹੜੇ ਆਪਣੇ ਰਾਸ਼ਨ ਲੰਗਰ ਦੇ ਭਰ ਕੇ ਆਉਂਦੇ ਹੈਗੇ। ਸਿੱਖ ਸੰਗਤ ਜਿਹੜੀ ਇਸ ਜਗ੍ਹਾ ਤੇ ਪਹੁੰਚਦੀ ਹੈਗੀ ਲੋਕਾਂ ਦੀ ਮਦਦ ਕਰਨ ਵਾਸਤੇ, ਭਾਈ ਸ਼ਮਸ਼ੇਰ ਸਿੰਘ ਦੀ ਅਗਵਾਈ ਹੇਠ ਇੱਥੇ ਪਹੁੰਚਦੇ ਆ। ਤੇ ਲਗਭਗ ਜੀ ਇੱਥੇ 3 ਮਹੀਨੇ ਲਗਾਤਾਰ ਲੰਗਰ ਚੱਲਦੇ ਆ। ਇੱਥੇ 3 ਮਹੀਨੇ ਰਹਿਣ ਤੋਂ ਬਾਅਦ ਜੀ ਜਦੋਂ ਆਮ ਲੋਕਾਂ ਦੇ ਨਾਲ ਵਿਚਰਦੇ ਆ, ਗੱਲਾਂ ਬਾਤਾਂ ਹੁੰਦੀਆਂ ਨੇ, ਤਾਂ ਪਤਾ ਲੱਗਦਾ ਉਹਨਾਂ ਆਮ ਲੋਕਾਂ ਤੋਂ ਕਿ ਭਾਈ ਇੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਆਏ ਸਨ ਤੇ ਉਹਨਾਂ ਦੇ ਧਾਰਮਿਕ ਸਥਾਨ ਜਿਹੜੇ ਇੱਥੇ ਹੈਗੇ ਹੈਗੇ। ਇਸ ਤੋਂ ਬਾਅਦ ਜੀ ਉਹ ਸਿੱਖ ਸੰਗਤ ਨੇ ਪਤਾ ਕਰਨ ਦੀ ਭਾਈ ਕੋਸ਼ਿਸ਼ ਕਰੀ ਹਨਾ ਵੀ ਕਿਹੜੀ ਜਗ੍ਹਾ ਤੇ ਉਹ ਸਥਾਨ ਆਪਣੇ ਗੁਰੂ ਸਾਹਿਬਾਨਾਂ ਦੇ। ਤੇ ਪਤਾ ਕਰਨ ਤੇ ਪਤਾ ਲੱਗਿਆ ਜੀ ਇੱਥੇ ਇੱਕ ਮੱਠ ਨਾਂ ਦੀ ਜਗ੍ਹਾ ਹੈਗੀ, ਜਿਹਨੂੰ ਬੌਲੀ ਮੱਠ ਵੀ ਕਿਹਾ ਜਾਂਦਾ ਗਾ, ਬੌਲੀ ਮੱਠ। ਉਸ ਜਗ੍ਹਾ ਤੇ ਜਦੋਂ ਪਹੁੰਚੇ ਤਾਂ ਉੱਥੇ ਜਿਹੜਾ ਗੁਰੂ ਮਹਾਰਾਜ ਪਹਿਲਾਂ ਤੋਂ ਹੀ ਪ੍ਰਕਾਸ਼ ਸੀਗੇ ਜੀ, ਗੁਰੂ ਗ੍ਰੰਥ ਸਾਹਿਬ ਪਹਿਲਾਂ ਤੋਂ ਹੀ ਪ੍ਰਕਾਸ਼ ਸੀਗੇ, ਪਰ ਉੱਦਾਂ ਦੇ ਹਾਲਾਤਾਂ ਦੇ ਵਿੱਚ ਨਹੀਂ ਸੀਗੇ ਜਿੱਦਾਂ ਦੇ ਹਾਲਾਤਾਂ ਦੇ ਵਿੱਚ ਭਾਈ ਗੁਰੂ ਸਾਹਿਬ ਹੋਣਾ ਚਾਹੀਦਾ ਗਾ ਜੀ, ਉੱਦਾਂ ਦੇ ਹਾਲਾਤਾਂ ਦੇ ਵਿੱਚ ਨਹੀਂ ਸੀਗੇ। ਤੇ ਫਿਰ 2006 ਦੇ ਵਿੱਚ ਇੱਕ ਮਤਾ ਪਾਸ ਹੋਇਆ ਜੀ ਸਿੱਖ ਸੰਗਤ ਵੱਲੋਂ ਤੇ ਅਕਾਲ ਤਖਤ ਵੱਲੋਂ ਹੁਕਮਨਾਮਾ ਜਾਰੀ ਹੋਇਆ ਭਾਈ, ਤੇ ਗੁਰਦੁਆਰਾ ਸਾਹਿਬ ਦਾ ਜਿਹੜਾ ਜੀ ਕੰਮ ਚੱਲ ਪਿਆ। ਤੇ ਸਾਲ 2009 ਦੇ ਵਿੱਚ ਜਾ ਕੇ ਇਹ ਜੀ ਗੁਰਦੁਆਰਾ ਸਾਹਿਬ ਜਿਹੜਾ ਤਿਆਰ ਹੋ ਗਿਆ ਬਿਲਕੁਲ। ਇਹ ਇਮਾਰਤ, ਇਹ ਸਥਾਨ ਬਣ ਗਿਆ 2009 ਦੇ ਵਿੱਚ। ਤੇ ਤੁਸੀਂ ਆਪਣੇ ਇੱਧਰ ਪਿਛਲੇ ਪਾਸੇ ਦੇਖੀ ਜਾਂਦੇ ਹੋ ਜੀ, ਭਾਈ ਹਿੰਮਤ ਸਿੰਘ ਚਿਲਡਰਨ ਪਾਰਕ ਲਿਖਿਆ ਹੋਇਆ ਹੈਗਾ। ਇਹ ਜਿਹੜਾ ਬੱਚਿਆਂ ਦਾ ਪਾਰਕ ਹੈਗਾ, ਭਾਈ ਹਿੰਮਤ ਸਿੰਘ ਦੇ ਨਾਂ ਤੇ ਬਣਿਆ ਹੋਇਆ ਹੈਗਾ। ਤੇ ਤੁਹਾਨੂੰ ਦੱਸ ਦਈਏ ਭਾਈ, ਭਾਈ ਹਿੰਮਤ ਸਿੰਘ ਪੰਜ ਪਿਆਰਿਆਂ ਦੇ ਵਿੱਚੋਂ ਇੱਕ ਪਿਆਰੇ ਰਹੇ ਆ ਭਾਈ ਹਿੰਮਤ ਸਿੰਘ ਜੀ। ਤੇ ਉਹਨਾਂ ਦੇ ਨਾਂ ਤੇ ਇਹ, ਉਹਨਾਂ ਦੀ ਯਾਦ ਦੇ ਵਿੱਚ ਇਹ ਜਿਹੜਾ ਪਾਰਕ ਬਣਿਆ ਹੋਇਆ ਹੈਗਾ। ਉਹ ਜਿੱਥੋਂ ਤਾਈਂ ਭਾਈ ਰੰਗ ਰੋਗਨ ਕੀਤਾ ਹੋਇਆ ਗਾਂਹ ਤੱਕ ਹਨਾ, ਇਹ ਸਾਰਾ ਉੱਥੋਂ ਤੱਕ ਤੇ ਇਧਰੋਂ ਵੀ ਖਾਸਾ ਗਾਂਹ ਤੱਕ ਬਣਿਆ ਹੋਇਆ ਬੱਚਿਆਂ ਵਾਲਾ ਪਾਰਕ ਹੈ ਇਹ।
ਤੇ ਇਹ ਭਾਈ ਇਹ ਜਿਹੜੀ ਜਗ੍ਹਾ ਗੀ, ਇਹ ਸਰਕਾਰ ਦੀ ਜਗ੍ਹਾ ਸੀਗੀ। ਜਦੋਂ ਸਿੱਖ ਸੰਗਤਾਂ ਨੇ ਇੱਥੋਂ ਦੀ ਸਰਕਾਰ ਦੇ ਨਾਲ ਗੱਲਬਾਤ ਕਰੀ ਤੇ ਉਹਨਾਂ ਨੂੰ ਭਾਈ ਹਿੰਮਤ ਸਿੰਘ ਜੀ ਬਾਰੇ ਸਾਰਾ ਕੁਝ ਦੱਸਿਆ ਗਿਆ ਹਨਾ, ਕਿੱਦਾਂ ਕੀ ਗੱਲਬਾਤ ਸੀਗੀ, ਤੇ ਉਹ ਜਦੋਂ ਸਾਰਾ ਕੁਝ ਦੱਸਿਆ ਗਿਆ ਤਾਂ ਇੱਥੋਂ ਦੀ ਸਰਕਾਰ ਨੇ ਜਿਹੜੀ ਇਹ ਜਗ੍ਹਾ ਅਲਾਟ ਕਰਤੀ ਸੀਗੀ ਪਾਰਕ ਬਣਾਉਣ ਵਾਸਤੇ। ਤਾਂ ਉਹਦੀ ਯਾਦ ਦੇ ਵਿੱਚ, ਭਾਈ ਹਿੰਮਤ ਸਿੰਘ ਜੀ ਦੀ ਯਾਦ ਦੇ ਵਿੱਚ ਇਹ ਜਿਹੜਾ ਪਾਰਕ ਬਣਿਆ ਹੋਇਆ। ਤੇ ਇਹਦਾ ਸਮਾਂ ਵੀ ਇਧਰਲੇ ਪਾਸੇ ਲਿਖਿਆ ਹੋਇਆ ਹੈਗਾ ਭਾਈ, 4 ਵਜੇ ਤੋਂ ਲੈ ਕੇ ਜਿਹੜਾ 6:30 ਵਜੇ ਤੱਕ ਜਿਹੜਾ ਖੁੱਲ੍ਹਾ ਰਹਿੰਦਾ ਗਾ। ਤੇ ਕਹਿੰਦੇ ਸਿਰਫ 10 ਸਾਲਾਂ ਦੇ ਬੱਚਿਆਂ ਵਾਸਤੇ ਇਹ ਪਾਰਕ ਹੈਗਾ ਗਾ। ਤੇ ਇਸ ਟਾਈਮ ਇਹ ਹੁਣ ਪਾਰਕ ਬੰਦ ਹੈ ਜੀ। ਜੇ ਆਪਾਂ ਇਸ ਟਾਈਮ ਇੱਥੇ ਹੋਏ, ਜਦੋਂ ਇਹ 4 ਵਜੇ ਤੋਂ ਬਾਅਦ ਖੁੱਲ੍ਹਦਾ ਹਨਾ, 4 ਵਜੇ, ਤਾਂ ਆਪਾਂ ਅੰਦਰ ਵੀ ਬਾਈ ਜ਼ਰੂਰ ਜਾਵਾਂਗੇ, ਦਿਖਾਵਾਂਗੇ ਕਿੱਦਾਂ ਦਾ ਮਾਹੌਲ ਆ, ਕਿੱਦਾਂ ਦਾ ਪਾਰਕ ਆ। ਇਧਰਲੇ ਪਾਸੇ ਕਹਿੰਦੇ ਭਾਈ ਇਤਿਹਾਸ ਵੀ ਲਿਖਿਆ ਹੋਇਆ ਸੀਗਾ, ਪਰ ਹੁਣ ਥੋੜ੍ਹਾ ਜਿਹੜਾ ਕਹਿੰਦੇ ਮਿਟਿਆ ਪਿਆ ਗਾ। ਭਾਈ ਹਿੰਮਤ ਸਿੰਘ ਜੀ, ਹੁਣ ਇਹ ਜਿਹੜਾ ਮਿਟਿਆ ਪਿਆ ਗਾ। ਤੇ ਇਸ ਗੁਰਦੁਆਰਾ ਸਾਹਿਬ ਨੂੰ ਜੀ ਆਰਤੀ ਸਾਹਿਬ ਇਸ ਲਈ ਕਿਹਾ ਜਾਂਦਾ ਕਿਉਂਕਿ ਗੁਰੂ ਸਾਹਿਬ ਨੇ, ਸ੍ਰੀ ਗੁਰੂ ਨਾਨਕ ਦੇਵ ਜੀ ਨੇ ਜੀ ਇੱਥੇ ਆਰਤੀ ਦਾ ਜਿਹੜਾ ਉਚਾਰਨ ਕੀਤਾ ਸੀਗਾ। ਤੇ ਉਹ ਇਹ ਜਗ੍ਹਾ ਨਹੀਂ ਹੈਗੀ, ਆਰਤੀ ਇਸ ਸ਼ਹਿਰ ਦੇ ਵਿੱਚ, ਪੁਰੀ ਸ਼ਹਿਰ ਦੇ ਵਿੱਚ ਹੀ ਕੀਤੀ ਗਈ ਸੀਗੀ। ਤੇ ਪਰ ਆਰਤੀ ਦਾ ਉਚਾਰਨ ਇਸ ਪੁਰੀ ਸ਼ਹਿਰ ਦੇ ਵਿੱਚ ਹੀ ਕੀਤਾ ਗਿਆ ਸੀ, ਪਰ ਜਗ੍ਹਾ ਇਹ ਨਹੀਂ ਹੈਗੀ ਜਿਹੜੀ ਇੱਥੇ ਗੁਰਦੁਆਰਾ ਸਾਹਿਬ ਜਿੱਥੇ ਬਣਿਆ ਹੋਇਆ ਸਥਾਨ ਇਹ ਨਹੀਂ ਹੈਗਾ। ਅਸਲ ਵਿੱਚ ਜਿਹੜਾ ਉਹ ਸਥਾਨ ਹੈ ਜਿੱਥੇ ਜੀ ਆਰਤੀ ਦਾ ਉਚਾਰਨ ਕੀਤਾ ਗਿਆ ਸੀ ਗੁਰੂ ਸਾਹਿਬ ਵੱਲੋਂ, ਉਹ ਜਿਹੜੀ ਜਗ੍ਹਾ ਹੈਗੀ ਇੱਥੇ ਜਿਹੜਾ ਆਪਣਾ jagannath ਜੀ ਦਾ ਮੰਦਿਰ ਆ ਨਾ ਜੀ, ਬਹੁਤ ਹੀ ਪ੍ਰਸਿੱਧ ਜਿਹੜਾ ਹਿੰਦੂਆਂ ਦਾ ਮੰਦਿਰ ਹੈ, ਬਹੁਤ ਹੀ ਪ੍ਰਸਿੱਧ ਜਿਹੜਾ ਮੰਦਿਰ ਹੈ ਜੀ ਇਸ ਸ਼ਹਿਰ ਦਾ, ਇਸ ਇਲਾਕੇ ਦਾ, ਉਸ ਦੇ ਅੰਦਰ ਉਹ ਜਗ੍ਹਾ ਗੀ। ਗੁਰੂ ਸਾਹਿਬ ਨੇ ਉੱਥੇ ਜਿਹੜਾ ਆਰਤੀ ਦਾ ਉਚਾਰਨ ਕੀਤਾ ਸੀਗਾ। ਤੇ ਉੱਥੇ ਵੀ ਜੀ ਕੋਸ਼ਿਸ਼ਾਂ ਬਹੁਤ ਹੋਈਆਂ ਗੁਰਦੁਆਰਾ ਸਾਹਿਬ ਉੱਥੇ ਬਣਨ ਦੀ, ਪਰ ਤੁਹਾਨੂੰ ਪਤਾ ਹੀ ਆ ਜੀ ਗੱਲਾਂ ਬਾਤਾਂ ਹਨਾ ਬਹੁਤ ਹੋਈਆਂ ਤੇ ਉੱਥੇ ਜਿਹੜਾ ਇਹ ਸੰਭਵ ਨਹੀਂ ਹੋਇਆ ਭਾਈ ਗੁਰਦੁਆਰਾ ਸਾਹਿਬ ਬਣਨਾ। ਤੇ ਇਸੇ ਲਈ ਫਿਰ ਇਸ ਜਗ੍ਹਾ ਤੇ ਜਿੱਥੇ ਤੁਸੀਂ ਦੇਖੀ ਜਾਂਦੇ ਹੋ, ਤੇ ਇੱਥੋਂ ਲਗਭਗ ਸਾਹਮਣੇ ਹਨਾ ਇੱਧਰ 100 ਕੁ ਮੀਟਰ ਤੇ ਜਿਹੜਾ ਆਪਣਾ ਆ ਪਾਰਕ ਦੇ ਪਿਛਲੇ ਪਾਸੇ ਸੜਕ ਹੈਗੀ, ਐਸੇ ਲੋਟ ਹੀ ਰੋਡ ਜਾਂਦਾ, ਵੱਡੀ ਸੜਕ ਜਾਂਦੀ ਹੈਗੀ, ਤੇ ਨਾਲ ਹੀ ਸਮੁੰਦਰ ਰਹਿ ਜਾਂਦਾ ਬੰਗਾਲ ਦੀ ਖਾੜੀ, ਜਿੱਥੋਂ ਆਪਾਂ ਭਾਈ ਸਵੇਰੇ ਸਵੇਰੇ ਤੁਰ ਕੇ ਆਉਂਦੇ ਸੀਗੇ। ਤੇ ਇੱਥੋਂ ਜਿਹੜਾ ਆਪਣਾ ਲਾਈਟ ਹਾਊਸ ਵੀ ਇੱਥੇ ਸਾਹਮਣੇ ਹੀ ਦਿਖਦਾ ਗਾ। ਇਹ ਤੁਹਾਨੂੰ ਥੋੜ੍ਹਾ ਜਿਹਾ ਜ਼ੂਮ ਕਰਕੇ ਦਿਖਾ ਦਈਏ ਭਾਈ, ਉਹ ਸੀਗਾ ਸਾਹਮਣੇ ਲਾਈਟ ਹਾਊਸ ਵੀ ਇੱਥੋਂ ਦਿਖਦਾ ਗਾ।
ਤੇ ਆ ਸਾਹਮਣੇ ਪਾਰਕ ਜੀ, ਭਾਈ ਹਿੰਮਤ ਸਿੰਘ ਚਿਲਡਰਨ ਪਾਰਕ। ਤੇ 4 ਵਜੇ ਦੇ ਆਸ-ਪਾਸ ਜੀ ਆਪਾਂ ਜਿਹੜਾ ਇੱਥੋਂ jagannath ਜੀ ਦੇ ਮੰਦਿਰ ਉੱਥੇ ਜਾਵਾਂਗੇ, ਜਿਹੜਾ ਕਿ ਬਹੁਤ ਹੀ ਮਸ਼ਹੂਰ ਤੇ ਧਾਰਮਿਕ ਸਥਾਨ ਹੈਗਾ। ਬਹੁਤ ਹੀ ਸੰਗਤਾਂ ਉੱਥੇ ਆਉਂਦੀਆਂ ਨੇ ਤੇ ਉੱਥੇ ਵੀ ਆਪਾਂ ਜ਼ਰੂਰ ਜਾਵਾਂਗੇ। ਕੋਸ਼ਿਸ਼ ਕਰਾਂਗੇ ਜੀ ਜਿਹੜਾ ਆਪਣਾ ਗੁਰੂ ਸਾਹਿਬਾਨਾਂ ਦਾ ਉੱਥੇ ਆਰਤੀ ਉਚਾਰਨ ਕੀਤਾ ਸੀ ਨਾ, ਜੇ ਉਹ ਜਗ੍ਹਾ ਦਾ ਵੀ ਦਰਸ਼ਨ ਕਰਨ ਨੂੰ ਆਪਾਂ ਨੂੰ ਮਿਲੇ ਤਾਂ, ਕਹਿੰਦੇ ਮੰਦਿਰ ਦੇ ਉਹ ਅੰਦਰ ਹੀ ਆ ਉਹ ਜਗ੍ਹਾ, ਜੇ ਦਰਸ਼ਨ ਕਰਨ ਵਾਸਤੇ ਆਪਾਂ ਨੂੰ ਮਿਲੇ ਤਾਂ ਜ਼ਰੂਰ ਉਹ ਵੀ ਆਪਾਂ ਦਰਸ਼ਨ ਕਰਾਂਗੇ ਤੇ ਤੁਹਾਨੂੰ ਵੀ ਕਰਾਵਾਂਗੇ। ਤੇ ਹੁਣ ਆਪਾਂ ਉੱਥੇ ਚੱਲਾਂਗੇ ਜੀ, ਮੰਦਿਰ ਦੇ ਵਿੱਚ ਚੱਲਦੇ ਹਾਂ ਜੀ। ਪਾਰਕ ਦੇ ਆਪਾਂ ਅੰਦਰ ਆ ਗਏ ਹਾਂ ਜੀ। ਬਹੁਤ ਹੀ ਸੋਹਣਾ ਤੇ ਸਾਫ਼ ਸਫਾਈ ਬਹੁਤ ਆ, ਹਰਿਆ ਭਰਿਆ ਭਾਈ, ਹਰਿਆਲੀ ਵੀ ਬਹੁਤ ਆ ਜਿਹੜਾ ਤੁਸੀਂ ਆਸੇ-ਪਾਸੇ ਦੇਖੀ ਜਾਂਦੇ ਹੋ। ਤੇ ਇਧਰਲੇ ਪਾਸੇ ਮੁੱਖ ਗੇਟ ਭਾਈ, ਹਿੰਦੀ ਦੇ ਵਿੱਚ ਜਿਹੜਾ ਨਾਮ ਲਿਖਿਆ ਹੋਇਆ ਹੈਗਾ ਭਾਈ ਹਿੰਮਤ ਸਿੰਘ ਜੀ। ਥੋੜ੍ਹਾ ਜਿਹਾ ਹੋਰ ਅੱਗੇ ਚੱਲਦੇ ਹਾਂ ਜੀ। ਤੇ ਇੱਧਰ ਜਿਹੜੇ ਆਹ ਪਾਣੀ ਵਾਲੇ ਭਾਈ ਫੁਹਾਰੇ ਲੱਗੇ ਹੋਏ ਹੈਗੇ, ਇਹ ਵੀ ਚੱਲਦੇ ਹੋਣਗੇ ਟਾਈਮ ਸਿਰ ਤੇ। ਐਸ ਲੋਟ ਦਾ ਬਣਿਆ ਹੋਇਆ ਤੇ ਬੱਚਿਆਂ ਦੇ ਖੇਡਣ ਵਾਸਤੇ ਹਨਾ, ਇਹ ਬੱਚਿਆਂ ਵਾਸਤੇ ਜਿਹੜਾ ਪਾਰਕ ਬਣਾਇਆ ਗਿਆ। ਹੋ ਸਕਦਾ ਵੱਡੇ ਵੀ ਆਉਂਦੇ ਜਾਂਦੇ ਹੋਣ ਜੀ, ਤੇ ਆਉਂਦੇ ਹੀ ਹੋਣਗੇ। ਤੇ ਆ ਸਾਹਮਣੇ ਉਹਨਾਂ ਵਾਸਤੇ ਝੂਲੇ ਆ ਭਾਈ, ਇੱਥੇ ਵੀ ਹੈਗੇ ਆ ਤੇ ਹੋਰ ਅੱਗੇ ਵੀ ਹੈਗੇ ਹੈਗੇ। ਪਾਰਕ ਇਹ ਬਹੁਤ ਹੀ ਸੋਹਣਾ ਜਿਹੜਾ ਭਾਈ ਹਿੰਮਤ ਸਿੰਘ ਜੀ ਦੀ ਯਾਦ ਦੇ ਵਿੱਚ ਇਹ ਯਾਦਗਾਰੀ ਪਾਰਕ ਬਣਾ ਕੇ ਜਿਹੜਾ ਸਾਂਭ ਸੰਭਾਲ ਕੇ ਰੱਖਿਆ ਹੋਇਆ ਹੈਗਾ। ਤੇ ਭਾਈ ਹਿੰਮਤ ਸਿੰਘ ਜੀ ਦਾ ਜੀ ਜਨਮ ਦਿਹਾੜਾ ਜਿਹੜਾ 1661 ਈਸਵੀ ਦੇ ਵਿੱਚ ਜਗੰਨਾ, ਜਗੰਨਾ ਇਹ ਔਰੰਗਾਬਾਦ ਜ਼ਿਲ੍ਹਾ ਮਹਾਰਾਸ਼ਟਰਾ ਦੇ ਵਿੱਚ ਪੈ ਜਾਂਦਾ ਜੀ, ਉੱਥੇ ਹੋਇਆ ਸੀਗਾ, ਉਹਦੇ ਵਿੱਚ ਹੋਇਆ ਸੀਗਾ ਜਨਮ ਦਿਹਾੜਾ ਜਿਹੜਾ 1661 ਈਸਵੀ ਦੇ ਵਿੱਚ। ਤੇ ਸੰਨ 1699 ਦੇ ਵਿੱਚ ਵੀ ਵਿਸਾਖੀ ਵਾਲੇ ਦਿਨ, ਖਾਲਸਾ ਪੰਥ ਦੀ ਸਾਜਨਾ ਵਾਲੇ ਦਿਨ ਪੰਜ ਪਿਆਰਿਆਂ ਵਿੱਚੋਂ ਇੱਕ ਪਿਆਰੇ ਜਿਹੜੇ ਚੁਣੇ ਗਏ ਸੀਗੇ ਭਾਈ ਹਿੰਮਤ ਸਿੰਘ ਜੀ। ਇਹ ਉਹ ਉਹਨਾਂ ਦੀ ਯਾਦਗਾਰ 'ਚ ਜਿਹੜੇ ਬਣੇ ਪਾਰਕ 'ਚ ਆਪਾਂ ਇਸ ਟਾਈਮ ਫਿਰਦੇ ਆਂਗੇ। ਲਗਭਗ ਇੱਥੋਂ 1.5 ਤੋਂ ਜਿਹੜਾ 2 ਕਿਲੋਮੀਟਰ ਦਾ ਰਾਹ ਹੈਗਾ ਜੀ ਮੰਦਿਰ ਤੱਕ ਜਾਣ ਦਾ। ਤੇ ਓਨਾ ਟਾਈਮ ਨਾਲੇ ਆਪਾਂ ਚੱਲਦੇ ਚੱਲਾਂਗੇ, ਨਾਲੇ ਆਲਾ ਦੁਆਲਾ ਭਾਈ ਦੇਖਦੇ ਜਾਵਾਂਗੇ ਇਸ ਸ਼ਹਿਰ ਦਾ। ਇਹ ਸ਼ਹਿਰ ਦੇ ਵਿੱਚ ਬਾਈ ਆ ਤੁਸੀਂ ਦੇਖਿਆ ਨਾ, ਹੋਟਲ ਬਹੁਤ ਆ ਗਏ, ਥਾਂ ਥਾਂ ਤੇ ਹੋਟਲ ਹੀ ਹੋਟਲ ਆ, ਰਹਿਣ ਦੀ ਕੋਈ ਦਿੱਕਤ ਹੀ ਹੈ ਨਹੀਂ ਗੀ। ਮੰਨ ਕੇ ਚੱਲੋ 800 ਰੁਪਏ ਤੋਂ ਜਿਹੜਾ ਕਮਰਾ ਸ਼ੁਰੂ ਹੋ ਜਾਂਦਾ, 800, 1000, ਐਦੂ ਗਾਂਹ ਤਾਂ ਫਿਰ ਜਿੰਨਾ ਮਰਜ਼ੀ ਮਹਿੰਗਾ ਲਈ ਚੱਲੋ। ਜਿਹੜੇ ਆਪਾਂ ਸਵੇਰੇ ਜਿਹੜੇ ਉਹ ਕੰਢੇ ਕੰਢੇ ਆਈ ਜਾਂਦੇ ਸੀ ਨਾ ਬੀਚ ਦੇ, ਤੇ ਉਸ ਕੰਢੇ ਤੇ ਵੀ ਭਾਈ ਵਾਧੂ ਹੋਟਲ ਹੀ ਆ ਵੱਡੇ ਵੱਡੇ, ਵੀ ਸਾਹਮਣੋਂ ਸਮੁੰਦਰ ਦਾ ਜਿਹੜਾ ਵਧੀਆ ਗੱਲਬਾਤ ਦਿਖਦੀ ਹੈਗੀ ਉੱਥੇ।
ਤੇ ਉੱਥੇ ਥੋੜ੍ਹੇ ਕਮਰੇ ਜ਼ਿਆਦਾ ਮਹਿੰਗੇ ਆ। ਬਾਕੀ ਆ ਸ਼ਹਿਰ ਦੇ ਵਿੱਚ ਤੇ ਇੱਥੇ ਆਪਣੀਆਂ ਧਰਮਸ਼ਾਲਾ ਵਾਧੂ ਆ, ਉੱਥੇ ਕਮਰੇ ਮਿਲ ਜਾਂਦੇ ਆ। ਆਪਣੇ ਗੁਰਦੁਆਰਾ ਸਾਹਿਬ 'ਚ ਵੀ ਉੱਥੇ ਵੀ 800 ਰੁਪਏ ਦਾ ਕਮਰਾ ਮਿਲ ਜਾਂਦਾ। ਹਾਲ ਦੇ ਵਿੱਚ ਪੈਣ ਨੂੰ ਵੀ ਉੱਥੇ ਵੀ ਜਗ੍ਹਾ ਹੈਗੀ ਹੈਗੀ। ਇੱਦਾਂ ਦੀਆਂ ਗੱਲਾਂ ਬਾਤਾਂ ਆਈਆਂ, ਰਹਿਣ ਦੀ ਵੀ ਕੋਈ ਦਿੱਕਤ ਨਹੀਂ ਹੈਗੀ। ਤੇ ਸ਼ਹਿਰ ਵੀ ਜਿਵੇਂ ਸਵੇਰੇ ਵੀ ਦਿਖਾਇਆ ਆਪਾਂ ਵੀ ਕੋਈ ਗੰਦਗੀ ਇੰਨੀ ਜ਼ਿਆਦਾ ਨਹੀਂ ਹੈਗੀ ਭਾਈ, ਜਿਹੜੇ ਹਿਸਾਬ ਨਾਲ ਸ਼ਹਿਰਾਂ ਦੇ ਵਿੱਚ ਗੰਦਗੀ ਹੁੰਦੀ ਆ, ਉਸ ਹਿਸਾਬ ਨਾਲ ਨਹੀਂ ਹੈਗੀ ਤੇ ਆਹ ਸਾਫ਼ ਸਫਾਈ ਹੈਗੀ ਹੈਗੀ। ਜੇ ਮੌਸਮ ਦੀ ਗੱਲਬਾਤ ਕਰੀਏ ਤਾਂ ਇਸ ਵੇਲੇ ਦਾ ਜਿਹੜਾ ਤਾਪਮਾਨ ਹੈਗਾ ਭਾਈ 31 ਡਿਗਰੀ ਜਿਹੜਾ ਤਾਪਮਾਨ ਹੈਗਾ। ਸਾਹਮਣੇ ਆ ਗਿਆ ਭਾਈ ਜੈ jagannath ਧਾਮ। ਚਾਰ ਧਾਮਾਂ ਦੇ ਵਿੱਚੋਂ ਇੱਕ ਧਾਮ ਜੈ ਜਗਨਨਾਥ। ਇਹ ਭਾਈ ਮੁੱਖ ਸਥਾਨ ਹੈਗਾ, ਧਾਰਮਿਕ ਅਸਥਾਨ ਹੈਗਾ ਜੀ, ਜਿਹੜਾ ਤੁਸੀਂ ਸਾਹਮਣੇ ਦੇਖੀ ਜਾਂਦੇ ਹੋਗੇ। ਇੱਕ ਜਿਵੇਂ ਆਪਾਂ ਪਹਿਲਾਂ ਬਦਰੀਨਾਥ ਧਾਮ ਜਾ ਕੇ ਆਏ ਆ ਤੇ ਇਹ ਜੈ ਜਗਨਨਾਥ ਜੀ ਦਾ ਧਾਮ ਹੈਗਾ ਜੀ। ਜਿਹੜਾ ਤੁਸੀਂ ਆ ਉੱਪਰ ਲੱਗਿਆ ਝੰਡਾ ਦੇਖੀ ਜਾਂਦੇ ਹੋ ਨਾ ਜੀ, ਇਹ ਕਹਿੰਦੇ ਪਿਛਲੇ 800 ਸਾਲਾਂ ਤੋਂ ਬਦਲਿਆ ਜਾ ਰਿਹਾ ਹੈਗਾ, ਪਿਛਲੇ 800 ਸਾਲਾਂ ਤੋਂ। 4 ਵਜੇ ਭਾਈ ਇਹਨੂੰ ਬਦਲਣ ਦਾ ਜਿਹੜਾ ਕੰਮ ਸ਼ੁਰੂ ਹੋ ਜਾਂਦਾ, ਹਜੇ 4 ਵਜੇ ਨਹੀਂ ਹੈਗੇ ਜੀ। ਤੇ ਕਹਿੰਦੇ ਜੇ ਕਦੇ ਇਹ ਨਾ ਬਦਲਿਆ ਨਾ ਜੀ ਝੰਡਾ, ਤਾਂ ਕੁਛ ਵੀ ਹੋ ਸਕਦਾ, ਬਹੁਤ ਵੱਡਾ ਨੁਕਸਾਨ ਹੋ ਸਕਦਾ ਕੋਈ, ਤੇ ਇਹ ਮੰਦਿਰ ਜਿਹੜਾ ਹੈਗਾ 18 ਸਾਲਾਂ ਦੇ ਲਈ ਬੰਦ ਹੋ ਸਕਦਾ। ਇਸ ਲਈ ਆਥਣੇ ਇਹ ਜਿਹੜਾ ਤੁਸੀਂ ਸਾਹਮਣੇ ਝੰਡਾ ਲਹਿਰਾਉਂਦਾ ਦੇਖੀ ਜਾਂਦੇ ਹੋ, ਇਹ ਬਦਲਿਆ ਹੀ ਬਦਲਿਆ ਜਾਣਾ ਪ੍ਰਬੰਧਕਾਂ ਦੇ ਵੱਲੋਂ, ਰੋਜ਼ ਭਾਈ ਸੇਵਾਦਾਰਾਂ ਦੇ ਵੱਲੋਂ ਬਦਲਿਆ ਹੀ ਜਾਂਦਾ ਗਾ। ਇਸ ਮੰਦਿਰ ਤੇ ਲਗਭਗ 17 ਵਾਰੀ ਹਮਲਾ ਹੋਇਆ ਗਾ ਇਸ ਮੰਦਿਰ ਦੇ ਉੱਤੇ, 17 ਵਾਰ, ਤੇ ਹਰੇਕ ਵਾਰ ਜਿਹੜਾ ਅਲੱਗ-ਅਲੱਗ ਮੁਗਲਾਂ ਨੇ ਹਮਲਾ ਕੀਤਾ ਗਾ ਇਹਦੇ ਤੇ, ਇਸ ਮੰਦਿਰ ਦੇ ਉੱਤੇ। ਹੁਣ ਆਪਾਂ ਚੱਲਦੇ ਹਾਂ ਜੀ ਹੋਰ ਅੱਗੇ ਵੱਲ ਨੂੰ, ਥੋੜ੍ਹਾ ਜਿਹਾ ਹੋਰ ਅੱਗੇ ਨੂੰ ਚੱਲਦੇ ਹਾਂ ਜੀ ਮੰਦਿਰ ਦੇ ਅੰਦਰ। ਤੇ ਤੁਹਾਨੂੰ ਦੱਸ ਦਈਏ ਭਗਵਾਨ ਵੈਸ਼ਨੂੰ ਦੇ ਰੂਪ ਵਜੋਂ ਇਹ ਮੰਦਿਰ ਸਮਰਪਿਤ ਹੈ ਜੀ। ਇੱਧਰ ਦਰਸ਼ਨ ਕਰਨ ਦੇ ਲਈ ਲੰਬੀਆਂ ਲੰਬੀਆਂ ਭਾਈ ਲਾਈਨਾਂ ਲੱਗੀਆਂ ਹੋਈਆਂ ਨੇ, ਤੇ ਜਿਵੇਂ ਆਪਾਂ ਗਾਂਹ ਜਾਵਾਂਗੇ ਤੇ ਆਪਣੇ ਫੋਨ ਜਿਹੜੇ ਭਾਈ ਫੜ ਕੇ ਰੱਖ ਲੈਣਗੇ, ਜਮ੍ਹਾਂ ਕਰਵਾ ਲੈਣਗੇ, ਤੇ ਆ ਬੈਗ ਵਗੈਰਾ ਵੀ ਜੋ ਵੀ ਕੁਛ ਕੋਲੇ ਹੁੰਦਾ ਉਹ ਵੀ ਨਾਲ ਲੈ ਕੇ ਨਹੀਂ ਜਾਣ ਦਿੰਦੇ। ਆਗਿਆ ਨਹੀਂ ਹੈਗੀ ਨਾ ਹੀ ਫੋਨ ਦੀ ਤੇ ਨਾ ਹੀ ਕਿਸੇ ਸਮਾਨ ਦੀ ਨਾਲ ਲੈ ਕੇ ਜਾਣ ਦੀ ਮੰਦਿਰ ਦੇ ਅੰਦਰ। ਸਾਹਮਣੇ ਇੱਕ ਹੋਰ ਮੁੱਖ ਗੇਟ ਆ ਗਿਆ ਜੀ ਮੰਦਿਰ ਦਾ, ਤੇ ਇੱਥੋਂ ਮੰਦਿਰ ਹੋਰ ਵੀ ਜਿਹੜਾ ਸ਼ਾਨਦਾਰ ਭਾਈ ਵਧੀਆ ਦਿਖਦਾ ਗਾ। ਤੇ ਇਹ ਭਗਵਾਨ ਵੈਸ਼ਨੂੰ ਦੇ ਰੂਪ ਨੂੰ ਜਿਹੜਾ ਸਮਰਪਿਤ ਹੈ ਇਹ ਮੰਦਿਰ।
jagannath, ਜਗਤ ਦਾ ਮਤਲਬ ਜੀ ਜਗਤ ਹੀ ਹੁੰਦਾ ਤੇ ਨਾਥ ਦਾ ਮਤਲਬ ਮਾਲਕ ਭਾਈ, ਜਗਨਨਾਥ। ਮੰਦਿਰ ਦੇ ਅੰਦਰ ਕਹਿੰਦੇ ਜਿਹੜਾ ਜੀ ਜਗਨਨਾਥ ਜੀ ਦਾ ਸਰੂਪ ਹੈਗਾ, ਮੂਰਤੀ ਹੈਗੀ, ਉਹ 12 ਤੋਂ 17 ਸਾਲਾਂ ਦੇ ਵਿੱਚ ਵਿੱਚ ਜਿਹੜੀ ਬਦਲੀ ਜਾਂਦੀ ਹੈ ਭਾਈ। ਉਹਨੂੰ 12 ਤੋਂ 17 ਸਾਲਾਂ ਦੇ ਵਿੱਚ ਵਿੱਚ ਬਦਲਿਆ ਜਾਂਦਾ ਗਾ ਤੇ ਜਦੋਂ ਉਹਨੂੰ ਬਦਲਿਆ ਜਾਂਦਾ ਤੇ ਪੂਰੀ ਸ਼ਹਿਰ ਦੀਆਂ ਸਾਰੀਆਂ ਲਾਈਟਾਂ, ਇੱਕੋ ਇੱਕ ਲਾਈਟ ਜਿਹੜੀ ਬੰਦ ਹੁੰਦੀ ਹੈਗੀ ਤੇ ਬਿਲਕੁਲ ਹਨੇਰਾ ਹੁੰਦਾ ਗਾ ਤੇ ਕੋਈ ਲਾਈਟ ਵੀ ਨਹੀਂ ਚੱਲਦੀ ਹੁੰਦੀ ਜਦੋਂ ਭਾਈ ਉਹ ਜਿਹੜਾ ਮੂਰਤੀਆਂ ਨੂੰ ਉਦੋਂ ਬਦਲਿਆ ਜਾਂਦਾ, ਸਰੂਪ ਨੂੰ ਬਦਲਿਆ ਜਾਂਦਾ ਗਾ। ਸਮਾਂ 4 ਵੱਜਣ ਵਾਲੇ ਆ ਜੀ ਤੇ ਜਿਹੜੀਆਂ ਸਾਰੀਆਂ ਸੰਗਤਾਂ ਖੜੀਆਂ ਨੇ ਤੇ ਤੁਹਾਨੂੰ ਆਪਾਂ ਜਿਵੇਂ ਦੱਸਿਆ ਭਾਈ 4 ਵਜੇ ਜਿਹੜਾ ਝੰਡਾ ਬਦਲਿਆ ਜਾਂਦਾ ਗਾ ਤੇ ਹਰ ਰੋਜ਼ ਜਿਹੜਾ ਉਹ ਬਦਲਣ ਦੀ ਰਸਮ ਹੁੰਦੀ ਹੈਗੀ, ਹਰ ਰੋਜ਼ ਬਦਲਿਆ ਜਾਂਦਾ। ਤੇ ਸਾਹਮਣੇ ਆਪਾਂ ਤੁਹਾਨੂੰ ਦਿਖਾਉਣੇ ਆ ਭਾਈ ਜ਼ੂਮ ਕਰਕੇ ਝੰਡਾ ਜਿਹੜਾ ਬਦਲੀ ਜਾਂਦੇ ਆ ਭਾਈ। ਇਹ 4 ਵਜੇ ਰੋਜ਼ ਆਥਣ ਵੇਲੇ ਜਿਹੜਾ ਝੰਡਾ ਭਾਈ ਬਦਲਿਆ ਜਾਂਦਾ ਗਾ। ਆਹ ਦੇਖੋ ਤੁਸੀਂ, ਸ਼ੁਰੂ ਹੋ ਗਏ ਨੇ ਝੰਡਾ ਬਦਲਣ ਦੇ ਲਈ। ਤੁਹਾਨੂੰ ਜਿਵੇਂ ਪਹਿਲਾਂ ਹੀ ਦੱਸਿਆ, ਜੇ ਕਹਿੰਦੇ ਇਹ ਝੰਡਾ ਇੱਕ ਦਿਨ ਵੀ ਨਾ ਬਦਲਿਆ ਗਿਆ ਤਾਂ ਇਹ ਮੰਦਿਰ 18 ਸਾਲਾਂ ਵਾਸਤੇ ਬੰਦ ਹੋ ਸਕਦਾ ਜਾਂ ਕੋਈ ਹੋਰ ਵੱਡਾ ਨੁਕਸਾਨ ਹੋ ਸਕਦਾ ਗਾ। ਉਹ ਦੇਖੋ ਜੀ, ਉਹ ਬਿਲਕੁਲ ਉੱਪਰ ਫਿਰਦੇ ਆ ਮੰਦਿਰ ਦੇ ਅਧਿਕਾਰੀ। ਇਹ ਮੰਦਿਰ 12ਵੀਂ ਸਦੀ ਦੇ ਵਿੱਚ ਬਣਾਇਆ ਗਿਆ ਜੀ ਗੰਗਾ ਵੰਸ਼ ਦੇ ਰਾਜਾ ਵੱਲੋਂ, ਜਿਹਦਾ ਨਾਂ ਸੀਗਾ ਅਨੰਤਵਰਮਨ ਚੌੜ ਗੰਗਾ ਦੇਵ, ਉਹਨਾਂ ਦਾ ਭਾਈ ਨਾਂ ਸੀਗਾ, ਜਿਨ੍ਹਾਂ ਵੱਲੋਂ ਇਹ ਮੰਦਿਰ ਬਣਾਇਆ ਗਿਆ ਸੀ 12ਵੀਂ ਸਦੀ ਦੇ ਵਿੱਚ।
पूरा जितने ग्रुप में आए हैं सब ग्रुप वाले। शर्मा, लक्ष्मण राय, मोती शर्मा मिल गया है। लक्ष्मण राय, आप मंदिर के मेन गेट के सामने आ जाइए। मोती शर्मा मिल गया है।
ਮੰਦਿਰ ਦੇ ਬਿਲਕੁਲ ਸਾਹਮਣੇ ਖੜੇ ਹੋ ਕੇ ਜੀ ਤੇ ਸੰਗਤਾਂ ਭਾਈ ਐਸ ਲੋਟ ਹੱਥ ਉੱਪਰ ਕਰਕੇ ਤੇ ਜੈਕਾਰੇ ਲਾਉਂਦੀਆਂ, ਜੈ ਜਗਨਨਾਥ ਜੀ, ਇਸ ਤਰ੍ਹਾਂ ਬੋਲਦੇ ਹੈਗੇ। ਤੇ ਹੁਣ ਆਪਾਂ ਜਿਹੜੇ ਗੇਟ ਤੇ ਆਏ ਹੋਏ ਆ, ਇਹ ਬਿਲਕੁਲ ਮੁੱਖ ਗੇਟ ਆ ਜੀ ਮੰਦਿਰ ਦਾ। ਇੱਥੇ ਬਹੁਤ ਹੀ ਜ਼ਿਆਦਾ ਰਸ਼ ਹੈਗਾ, ਆਹ ਦੇਖ ਲਓ, ਬਹੁਤ ਹੀ ਜ਼ਿਆਦਾ ਸੰਗਤ ਹੈਗੀ। ਤੇ ਇਧਰਲੇ ਪਾਸੇ ਮੁੱਖ ਗੇਟ।
ଦାସ ଆପଣଙ୍କର ଝିଅ ଜୋଇଁ ବାଲୁଗାଁ।
ਇਹ ਸੰਦੂਰ ਹੈ, ਸੰਦੂਰ। ਹਾਂ, ਇਹ ਸੰਦੂਰ ਆ ਭਾਈ। ਮੰਦਿਰ ਦੇ ਬਾਹਰ ਜਿਹੜੇ ਬੈਠੇ ਹੁੰਦੇ ਹੈਗੇ, ਇਹ ਔਰਤਾਂ ਦੇ ਮੱਥੇ ਤੇ ਲਾਉਣ ਵਾਸਤੇ ਇਹ ਲਾਉਂਦੇ ਹੈਗੇ ਹਨਾ, ਟਿੱਕਾ ਲਾਉਂਦੇ ਹੈਗੇ ਸੰਦੂਰ ਦਾ। ਆ ਬੈਠੇ ਉਹ ਅੱਗੇ ਤੱਕ। ਤੇ ਇੱਕ ਵਾਰੀ ਹੋਰ ਭਾਈ ਚੰਗੀ ਤਰ੍ਹਾਂ ਤੁਹਾਨੂੰ ਮੰਦਿਰ ਦੇ ਦਰਸ਼ਨ ਕਰਵਾ ਦਈਏ ਜੀ। ਆ ਲਓ ਜੀ। ਦੋਨੇ ਹੱਥ ਖੜੇ ਕਰਕੇ ਜੈ ਜਗਨਨਾਥ, ਜੈ ਜਗਨਨਾਥ ਦੇ ਨਾਅਰੇ ਲਾਉਂਦੇ ਹੋਏ। ਉਹ ਬਦਲਿਆ ਗਿਆ ਜੀ ਝੰਡਾ। ਮੰਦਿਰ ਦੇ ਵਿੱਚ ਆਪਾਂ ਭਾਈ ਜਾ ਆਏ ਆ ਤੇ ਜਿਹੜੀ ਜਗ੍ਹਾ ਤੇ ਆਪਣੇ ਗੁਰੂ ਸਾਹਿਬ ਨੇ ਜੀ ਆਰਤੀ ਦਾ ਉਚਾਰਨ ਕੀਤਾ ਸੀ ਨਾ, ਉਹ ਜਗ੍ਹਾ ਆਪਾਂ ਨੂੰ ਨਹੀਂ ਮਿਲੀ। ਲੋਕਾਂ ਤੋਂ ਪੁੱਛ ਗਿੱਛ ਵੀ ਕਰੀ ਆਪਾਂ, ਪਰ ਕਿਸੇ ਨੂੰ ਉੱਥੇ ਨਹੀਂ ਪਤਾ ਭਾਈ ਵੀ ਕਿੱਥੇ ਕਿਹੜੀ ਜਗ੍ਹਾ ਸੀ ਨਾ ਉਹ। ਤੇ ਨਾ ਹੀ ਮੰਦਿਰ ਦੇ ਵਿੱਚ ਕਿਸੇ ਖਾਸ ਜਗ੍ਹਾ ਤੇ ਐਂ ਲਿਖਿਆ ਹੋਇਆ ਭਾਈ ਇਹ ਜਗ੍ਹਾ ਉੱਦਾਂ ਦੀ ਉੱਦਾਂ ਦੀ, ਤੇ ਨਹੀਂ ਲਿਖਿਆ ਹੋਇਆ ਕਿਸੇ ਪਾਸੇ। ਤੇ ਗੁਰੂ ਸਾਹਿਬ ਨੇ ਜੀ ਇੱਥੇ ਜਿਹੜਾ ਆਪਣੇ ਇਸੇ ਮੰਦਿਰ ਦੇ ਵਿੱਚ ਜਿਹੜਾ ਥਾਲੀ ਦੀ ਪ੍ਰਥਾ ਨਾ, ਥਾਲੀ ਪੂਜਾ ਜਿਹੜਾ ਲੋਕਾਂ ਵੱਲੋਂ ਸ਼ੁਰੂ ਕੀਤੀ ਗਈ ਹੈਗੀ, ਉਹਦਾ ਖੰਡਨ ਕੀਤਾ ਗਿਆ ਸੀਗਾ ਇਸ ਜਗ੍ਹਾ ਤੇ। ਠੀਕ ਆ ਜੀ। ਤੇ ਹੁਣ ਰੇਲ ਗੱਡੀ ਹੈ ਜਿਹੜੀ ਚੇਨਈ ਵੱਲ ਨੂੰ 6:30 ਵੱਲ ਨੂੰ 6:30 ਵਜੇ ਤੁਰੂਗੀ ਇੱਥੋਂ। ਦੇਖਦੇ ਹਾਂ ਜੇ ਪਹੁੰਚਿਆ ਗਿਆ ਤਾਂ। ਹੁਣ ਸਮਾਂ ਜਿਹੜਾ 5:50 ਹੋ ਗਏ, 40 ਕੁ ਮਿੰਟ ਆਪਣੇ ਕੋਲ ਹੈਗੇ। ਇੱਥੋਂ ਆਪਾਂ ਗੁਰਦੁਆਰਾ ਸਾਹਿਬ ਜਾਵਾਂਗੇ, ਫਿਰ ਆਪਾਂ ਉੱਥੋਂ ਸਮਾਨ ਚੱਕ ਕੇ ਰੇਲਵੇ ਸਟੇਸ਼ਨ ਕਨੀ ਜਾਵਾਂਗੇ ਜੇ ਸਮਾਂ ਹੋਇਆ ਤਾਂ। ਸਿੱਧੀ ਚੇਨਈ ਵੱਲ ਵੀ ਨਹੀਂ ਜਾਂਦੀ, ਉਹ ਨਿਸ਼ੂ ਨੂੰ ਪਤਾ ਹਜੇ ਕਿੱਥੋਂ ਕੁ ਤੱਕ ਜਾਊਗੀ ਭਾਈ। 6:30 ਵਾਲੀ ਰੇਲ ਗੱਡੀ ਲੰਘ ਗਈ ਆ ਜੀ, ਹੁਣ ਇੱਕ 7:10 ਤੇ ਆ, ਉਹਦੇ 'ਚ ਵੀ 5 ਮਿੰਟ ਰਹਿ ਗਏ ਤੇ ਆਪਾਂ ਪਹੁੰਚ ਗਏ ਆ। ਤੇ ਇਧਰਲੇ ਪਾਸੇ ਭਾਈ ਪਤਾ ਨਹੀਂ ਅੱਜ ਕੀ ਰੰਗਾ ਰੰਗ ਪ੍ਰੋਗਰਾਮ ਹੈ, ਕੁਰਸੀਆਂ ਕਰਸੀਆਂ ਲੱਗੀਆਂ ਪਈਆਂ, ਸਟੇਜ ਵੀ ਬਣੀ ਹੋਈ ਹੈ। ਤੇ ਆਪਾਂ ਕਿਹੜਾ ਜਾਈਏ ਭੱਜ ਕੇ। ਆਓ ਸਾਹਮਣੇ ਵਾਲਾ ਕਮਰਾ ਸੀਗਾ ਜੀ ਰਾਤ, ਜਿੱਥੇ ਆਪਾਂ ਨੂੰ ਘੰਟਾ ਡੇਢ ਘੰਟਾ ਬਿਠਾਇਆ ਸੀਗਾ। ਤੇ ਅੱਜ ਆ ਭਾਈ ਆਪਾਂ ਟਿਕਟ ਜਿਹੜੀ ਲੈ ਲਈ ਆ, ਆਨਲਾਈਨ ਹੀ ਬੁੱਕ ਕਰਾ ਲਈ ਸੀਗੀ।
ਭੀੜ ਹੀ ਬਹੁਤ ਆਈ ਰੇਲਵੇ ਸਟੇਸ਼ਨ ਤੇ, ਬਾਹਲੇ ਲੋਕ ਆ ਗਏ। ਤੁਰ ਪਈ ਆ ਭਾਈ ਟ੍ਰੇਨ, ਮਸਾਂ ਭੱਜ ਕੇ ਚੜ੍ਹੇ ਆਂਗੇ ਪੂਰੇ ਪੂਰੇ ਸੂਰੇ, ਜਮਾ ਪੂਰੇ ਸੂਰੇ ਟਾਈਮ ਤੇ। ਨਿਸ਼ੂ, ਇਹ ਆਪਣੇ ਵਿਸ਼ਾਖਾਪਟਨਮ ਤੱਕ ਜਾਊਗੀ? ਕਿੱਥੋਂ ਤੱਕ? ਭੁਵਨੇਸ਼ਵਰ ਤੱਕ। ਉੱਥੋਂ ਬਦਲਣੀ ਪਊਗੀ। ਠੀਕ ਹੈ। ਆਪਾਂ ਹੈਗੇ ਆ ਜੀ ਭੁਵਨੇਸ਼ਵਰ ਰੇਲਵੇ ਸਟੇਸ਼ਨ ਤੇ, ਤੇ ਇੱਥੋਂ 11 ਵਜੇ ਭਾਈ ਹੋਰ ਇੱਕ ਰੇਲ ਗੱਡੀ ਆਊਗੀ ਜਿਹੜੀ ਆਪਾਂ ਨੂੰ ਵਿਸ਼ਾਖਾਪਟਨਮ ਦੇ ਬਿਲਕੁਲ ਕੋਲੇ ਜਾ ਕੇ ਛੱਡ ਦੂਗੀ ਤੇ ਉਹ ਸਾਰੀ ਰਾਤ ਲਾ ਦੂਗੀ ਲਗਭਗ, ਤੜਕੇ ਜੇ ਆਪਾਂ ਉੱਥੇ ਪਹੁੰਚ ਜਾਂਗੇ ਤੇ ਇਹ ਤੋਂ ਬਾਅਦ ਜਾਵਾਂਗੇ ਆਪਾਂ ਚੇਨਈ। ਤੇ ਅੱਜ ਦੀ ਵੀਡੀਓ ਜੀ ਆਪਣੀ ਸਮਾਪਤੀ ਵੱਲ ਵਧਦੀ ਹੈਗੀ। ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਸਤਿ ਸ੍ਰੀ ਅਕਾਲ ਜੀ।